ਚੀਮਾ ਵੱਲੋਂ ਜਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਜਾਂ ਸੈਕਟਰੀਏਟ ਦੇ ਵਿੱਚ ਵੀ ਮੁਲਾਜ਼ਮਾਂ ਨੂੰ 2.59 ਫੈਕਟਰ ਅਸੀਂ ਦੇਵਾਂਗੇ, ਜਲਦੀ ਦੇਵਾਂਗੇ। ਪਰ ਜਿਸ ਨੂੰ ਲੈ ਕੇ ਜੋ ਕਿ ਕੋਰਟ ਦਾ ਫੈਸਲਾ ਵੀ ਹੋ ਚੁੱਕਿਆ, ਹਾਈ ਕੋਰਟ ਦਾ, ਪਰ ਅਜੇ ਤੱਕ ਜੋ ਫੈਕਟਰ 2.59 ਨਹੀਂ ਲਾਗੂ ਕੀਤਾ ਗਿਆ। ਬਾਰ-ਬਾਰ ਮੁਲਾਜ਼ਮਾਂ ਨੂੰ ਇਹੀ ਮੰਗ ਕੀਤੀ ਜਾ ਰਹੀ ਹੈ ਵੀ ਸਾਡੇ ਵਿੱਚੋਂ ਕਈ ਰਿਟਾਇਰਮੈਂਟ ਸਾਥੀ ਸਾਡੇ ਜੋ ਕਿ ਰੱਬ ਨੂੰ ਵੀ ਪਿਆਰੇ ਹੋ ਚੁੱਕੇ ਆ, ਪਰ ਪੰਜਾਬ ਸਰਕਾਰ ਵੱਲੋਂ ਅਜੇ ਤੱਕ 2.59 ਫੈਕਟਰ ਨਹੀਂ ਦਿੱਤਾ ਜਾ ਰਿਹਾ। 2027 ਦੀਆਂ ਚੋਣਾਂ ਤੋਂ ਪਹਿਲਾਂ ਸਾਰੇ ਮੁਲਾਜ਼ਮਾਂ ਨੂੰ ਇਹੀ ਆਸ ਆ ਵੀ ਵੋਟਾਂ ਲੈਣ ਦੇ ਮਾਰੇ ਹੋ ਸਕਦਾ 2027 ਜਾਂ ਜਨਵਰੀ ਜਾਂ ਫਰਵਰੀ ਵਿੱਚ ਜੋ ਫੈਕਟਰ 2.59 ਦੇ ਸਕਦੇ ਹਨ। ਮੈਡਮ ਜੀ।
2000 ਸਨ 4 ਤੋਂ ਬਾਅਦ ਭਰਤੀ ਹੋਏ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਮਤਲਬ ਪੁਰਾਣੀ ਪੈਨਸ਼ਨ ਹੈ ਜਿਹੜੀ ਸਕੀਮ ਕਦੋਂ ਬਹਾਲ ਕਰ ਸਕਦੀ ਹੈ, ਮੈਨੂੰ ਉਸ ਬਾਰੇ ਥੋੜੀ ਜਾਣਕਾਰੀ ਦਿਓ ਜੀ।
2004 ਤੋਂ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਜੋ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨੀ ਬਹੁਤ ਜ਼ਰੂਰੀ ਸੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਕੀਤਾ ਗਿਆ ਸੀ ਕਿ ਅਸੀਂ ਜੋ ਪੁਰਾਣੀ ਪੈਨਸ਼ਨ ਸਕੀਮ ਆ ਉਹ ਬਹਾਲ ਕਰਤੀ ਹੈ ਮੈਡਮ ਜੀ। ਪਰ ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਤੇ ਅਮਨ ਅਰੋੜਾ ਕੈਬਨਿਟ ਮੰਤਰੀ ਨਾਲ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਾਂ ਫਿਰ ਜਿੰਨੇ ਪੰਜਾਬ ਦੇ ਸਾਰੇ MLA ਉਹਨਾਂ ਨੂੰ ਮੰਗ ਪੱਤਰ ਦਿੱਤੇ ਵੀ ਗਏ ਆ ਕਿ ਪੁਰਾਣੀ ਪੈਨਸ਼ਨ ਸਕੀਮਾਂ ਜੋ ਨੇ 1972 ਅਨੁਸਾਰ ਲਾਗੂ ਕੀਤੀ ਜਾਵੇ। ਪਰ ਪੰਜਾਬ ਸਰਕਾਰ ਵਾਰ-ਵਾਰ ਇਹੀ ਕਹਿ ਰਹੀ ਆ ਵੀ ਅਸੀਂ ਲਾਗੂ ਕਰਾਂਗੇ, ਕਰਾਂਗੇ, ਸਿਰਫ ਭਰੋਸਾ ਦਿਵਾਉਂਦੀ ਆ। ਹੋ ਸਕਦਾ ਆਉਣ ਵਾਲੀ 2027 ਦੀਆਂ ਚੋਣਾਂ ਤੋਂ ਪਹਿਲਾਂ ਜੋ ਮਾਨ ਸਰਕਾਰ ਆ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰ ਸਕਦੀ। ਹਾਂਜੀ ਮੈਡਮ ਜੀ।
ਮੁਲਾਜ਼ਮਾਂ ਨੂੰ ਜੋ ਪੇ ਕਮਿਸ਼ਨ ਦਾ ਏਰੀਅਰ ਹੈ, ਇਹ ਸਰਕਾਰ ਕਿਸ ਸਮੇਂ ਤੱਕ ਤੇ ਕਿੰਨਾ ਟਾਈਮ ਹੋਰ ਲੱਗ ਸਕਦਾ ਹੈਗਾ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਜੋ ਪੇ ਕਮਿਸ਼ਨ ਦੇ ਏਰੀਅਰ ਦੀ ਗੱਲ ਆ ਮੈਡਮ ਜੀ, ਬਹੁਤ ਵੱਡੀ ਇਹ ਤੁਸੀਂ ਵਧੀਆ ਮੰਗ ਰੱਖੀ ਆ। ਪਰ 18,000 ਕਰੋੜ ਏਰੀਅਰ ਦੀ ਮੰਗ ਆ ਬਹੁਤ ਵੱਡੀ, ਜਿਸ ਨੂੰ ਲੈ ਕੇ ਜੋ ਸਾਂਝੇ ਫਰੰਟ ਦਾ ਆਗੂ ਸਤੀਸ਼ ਰਾਣਾ ਦੀਆਂ ਮੀਟਿੰਗਾਂ ਹੋਈਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ।